ਇੱਕ ਪਰਿਵਾਰ ਨੇ ਪੰਥ ਨੂੰ ਖੇਰੂ ਖੇਰੂ ਕਰਤਾ। ਬਥੇਰਾ ਅਸੀਂ ਰੌਲਾ ਪਾਇਆ ਵੀ ਇਹਨੂੰ ਪੰਥ ਚੋਂ ਛੇਕ ਦਿਓ, ਨਹੀਂ ਤੁਹਾਨੂੰ ਕੱਢ ਦੇਣਗੇ, ਕੱਢਤੇ ਉਹਨਾਂ ਨੇ। ਜਿੱਥੇ ਫੌਜ ਬੈਠੀ ਹੋਵੇ, ਤਖਤਾਂ ਦੀ ਆਹ ਹਾਲਤ ਹੋ ਜੇ, ਜਥੇਦਾਰੀਆਂ ਨੂੰ ਦਾਗ ਲੱਗ ਜਾਣ, ਫਿਰ ਅਸੀਂ ਬਾਣੇ ਪਾ ਕੇ ਐਵੇਂ ਤੁਰੇ ਫਿਰਦੇ ਹਾਂ ਯਾਰ। ਉੱਥੇ ਹੁਕਮਨਾਮਾ ਜਾਰੀ ਕੀਤਾ ਹੁੰਦਾ ਨਾ, ਬਾਦਲਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੰਦੇ, ਹੋ ਸਕਦਾ ਅੱਜ ਆਹ ਦਿਨ ਹੀ ਨਾ ਆਉਂਦਾ। ਪਰ ਇਹ ਨਹੀਂ ਮੰਨੇ, ਕਿਉਂਕਿ ਲਿਫਾਫਿਆਂ ਵਾਲੇ ਜਥੇਦਾਰ ਸੀ, ਇਹਨਾਂ ਦੇ ਵਿੱਚ ਜੁਰਤ ਹੀ ਨਹੀਂ ਹੈਗੀ। ਲਿਫਾਫਿਆਂ ਵਾਲਾ ਜਥੇਦਾਰ ਤਾਂ ਫਿਰ ਲਿਫਾਫੇ ਵਾਲੀ ਗੱਲ ਹੀ ਕਰੂਗਾ। ਸਾਡਾ ਜਥੇਦਾਰ ਤਾਂ ਭਾਈ ਜਗਤਾਰ ਸਿੰਘ ਹਵਾਰਾ ਹੈ, ਜਿਹੜਾ ਜੇਲ੍ਹ ਦੇ ਵਿੱਚ ਹੈ। ਗੁਰਮੁਖ ਪਿਆਰੇ, ਜਿਸ ਦਿਨ ਉਹ ਬਾਹਰ ਆ ਗਿਆ, ਤੁੱਕੀਆਂ ਕੱਢ ਦਿਆਂਗੇ। ਜਿਸ ਦਿਨ ਤਖਤ ਸਾਹਿਬ ਦੇ ਉੱਤੇ ਨਿਹੰਗ ਸਿੰਘ ਬਾਣੇ ਵਾਲਾ ਜਥੇਦਾਰ ਬਣ ਗਿਆ ਨਾ, ਫਿਰ ਕੋਈ ਚਿੜੀ ਫਰਕ ਕੇ ਦਿਖਾਵੇ। ਗਾਲਾਂ ਸੁਣਨ ਨੂੰ ਰੱਖੇ ਹੋਏ ਨੇ, ਗਾਲਾਂ ਕੱਢਦੇ ਨੇ, ਇਹਨਾਂ ਨੂੰ ਕੁੱਟਦੇ ਵੀ ਨੇ ਉਹ। ਇਹ ਬਾਦਲ ਦੀਆਂ ਜੜ੍ਹਾਂ ਪੱਟ ਦਈਏ, ਖਤਮ ਕਰ ਦਈਏ, ਇਹਨੂੰ ਰਾਜਨੀਤੀ ਦੇ ਵਿੱਚੋਂ ਖਤਮ ਕਰਤਾ, ਇਹਨੂੰ ਹੁਣ ਆਹ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਕੱਢ ਦਈਏ। ਲਿਫਾਫਿਆਂ ਵਾਲੇ ਜਥੇਦਾਰ ਐਂ ਜਾਂਦੇ ਰਹਿਣਗੇ ਜਲੀਲ ਹੋ ਹੋ ਕੇ। ਜਾਂ ਤਾਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਕਰਾ ਦਿਓ, ਨਹੀਂ ਨਰੈਣੂ ਮਹੰਤ ਤੋਂ ਜਿਵੇਂ ਗੁਰੂ ਘਰ ਛਡਾਏ ਤੇ ਬਾਦਲ ਕਿਆਂ ਤੋਂ ਕੁੱਟ-ਕੁੱਟ ਕੇ ਆਪਾਂ ਇਹਨਾਂ ਨੂੰ ਕੱਢ ਦਈਏ, ਉੱਥੇ ਖਾਲਸਾ ਪੰਥ ਬੈਠੇ। ਜਿਹੜੇ ਉਹਦੇ ਦੁੱਕੀ ਤਿੱਕੀ ਲੱਲੀ ਸੱਲੀ ਉਹਦੇ ਬਿਆਨਬਾਜ਼ੀ ਕਰਦੀ ਫਿਰਦੀ ਹੈ, ਉਹਨਾਂ ਨੇ 27 ਦਾ ਮੁੱਖ ਮੰਤਰੀ ਬਣਾ ਰੱਖਿਆ ਆਪ ਹੀ ਗੱਲਾਂ ਨਾਲ। ਉਹ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਨਰਕ ਦੇ ਵਿੱਚ ਡਿੱਗਣਗੇ ਜੋ ਕੁਛ ਇਹ ਕਰ ਰਹੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬਹੁਤ ਲੰਮੇ ਸਮੇਂ ਤੋਂ ਸਤਿਗੁਰੂ ਮਹਾਰਾਜ ਜੀਆਂ ਚਰਨਾਂ ਦੇ ਵਿੱਚ ਬੈਠੇ ਹੋ, ਸਮਾਂ ਬਹੁਤ ਹੋ ਗਿਆ। ਆਪ ਜੀਆਂ ਨੇ ਰਾਗੀ ਢਾਡੀ ਸਿੰਘਾਂ ਪਾਸੋਂ ਖਾਲਸਾ ਪੰਥ ਦੇ ਕਾਰਨਾਮੇ ਸਰਵਣ ਕੀਤੇ ਨੇ, ਜੋਸ਼ੀਲੀਆਂ 12। ਧੰਨਵਾਦ ਹੈ ਤੁਹਾਡਾ ਸਿੰਘ ਸਾਹਿਬ ਬਾਬਾ ਨਾਗਰ ਸਿੰਘ ਜੀ, ਹਰੀਆਂ ਬੇਲਾਂ ਵਾਲੇ ਮਹਾਂਪੁਰਖ, ਉਹ ਵੀ ਹਾਜ਼ਰੀ ਭਰ ਕੇ ਗਏ ਨੇ। ਹੋਰ ਬਹੁਤ ਸਾਰੇ ਵੀਰ ਹਾਜ਼ਰੀ ਲਵਾ ਰਹੇ ਨੇ। ਗੁਰਮੁਖ ਪਿਆਰਿਓ, ਬਹੁਤ ਉਪਰਾਲਾ ਵੱਡਾ ਹੈ ਗੁਰੂ ਕੀ ਰਸੋਈ ਦਾ, ਇਹਨਾਂ ਵੀਰਾਂ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜੋ ਅਜੋਕੇ ਸਮੇਂ ਦੇ ਵਿੱਚ ਪੰਥ ਦੇ ਖਾਲਸਾ ਪੰਥ ਦੇ ਵਿਹੜੇ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ। ਤੁਸੀਂ ਮੇਥੋਂ ਪਹਿਲਾਂ ਸਰਵਣ ਕੀਤਾ ਹੈ ਕਿ ਇੱਕ ਪਰਿਵਾਰ ਨੇ ਪੰਥ ਨੂੰ ਖੇਰੂ ਖੇਰੂ ਕਰਤਾ।
ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਪੰਥ ਦਰਦੀਆਂ ਨੂੰ। ਜਿਹੜੇ ਜਥੇਦਾਰ ਲਿਫਾਫਿਆਂ ਵਾਲੇ ਨੇ, ਚਾਹੇ ਉਹ ਪਹਿਲਾਂ ਵਾਲੇ ਜਿਹੜੇ ਬਾਦਲ ਤੇ ਉਹ, ਚਾਹੇ ਹੁਣ ਵਾਲੇ, ਖੈਰ ਇਹਨਾਂ ਦੀ ਵੀ ਨਹੀਂ ਹੈ। ਬਾਈ ਦੀਪ ਸਿੱਧੂ ਦੀ 15 ਤਰੀਕ ਨੂੰ ਬਰਸੀ ਸੀ, ਉੱਥੇ ਮੈਂ ਇਹਨਾਂ ਨੂੰ ਅਪੀਲ ਕਰੀ ਸੀ ਜਥੇਦਾਰਾਂ ਨੂੰ, ਮੈਂ ਕਿਹਾ ਤੁਹਾਨੂੰ ਬਦਲਣਗੇ, ਤੁਸੀਂ ਇੱਕ ਕੰਮ ਕਰ ਦਿਓ, ਪੰਥ ਦੇ ਉੱਤੇ ਪਰਉਪਕਾਰ ਕਰ ਦਿਓ, ਬਾਦਲ ਵਾਲੇ ਨੂੰ ਪੰਥ 'ਚੋਂ ਛੇਕ ਦਿਓ। ਜੇ ਆ ਉੱਥੇ ਹੁਕਮਨਾਮਾ ਜਾਰੀ ਕੀਤਾ ਹੁੰਦਾ ਨਾ, ਬਾਦਲਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੰਦੇ, ਹੋ ਸਕਦਾ ਅੱਜ ਆਹ ਦਿਨ ਹੀ ਨਾ ਆਉਂਦਾ। ਪਰ ਇਹ ਨਹੀਂ ਮੰਨੇ, ਕਿਉਂਕਿ ਲਿਫਾਫਿਆਂ ਵਾਲੇ ਜਥੇਦਾਰ ਸੀ, ਇਹਨਾਂ ਦੇ ਵਿੱਚ ਜੁਰਤ ਹੀ ਨਹੀਂ ਹੈਗੀ ਇਹੋ ਜਿਹੇ ਕਾਰਜ ਕਰਨ ਦੀ। ਲਿਫਾਫਿਆਂ ਵਾਲਾ ਜਥੇਦਾਰ ਤਾਂ ਫਿਰ ਲਿਫਾਫੇ ਵਾਲੀ ਗੱਲ ਹੀ ਕਰੂਗਾ, ਚਾਹੇ ਉਹ ਨਵਾਂ ਚਾਹੇ ਪੁਰਾਣਾ ਹੈ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜਿਸ ਦਿਨ ਤਖਤ ਸਾਹਿਬ ਦੇ ਉੱਤੇ ਨਿਹੰਗ ਸਿੰਘ ਬਾਣੇ ਵਾਲਾ ਜਥੇਦਾਰ ਬਣ ਗਿਆ ਨਾ, ਫਿਰ ਕੋਈ ਚਿੜੀ ਫਰਕ ਕੇ ਦਿਖਾਵੇ, ਫੇਰ ਨਹੀਂ ਹੁੰਦਾ। ਅਕਾਲੀ ਫੂਲਾ ਸਿੰਘ ਤੱਕ 10 ਜਥੇਦਾਰ ਤਿਆਰ ਬਰ ਤਿਆਰ ਬਾਣੇ ਦੇ ਵਿੱਚ ਰਹੇ, ਕੋਈ ਐਸੀ ਘਟਨਾ ਹੋਈ ਗੁਰੂ ਸਾਹਿਬ ਦੀ ਕਦੇ ਬੇਅਦਬੀ ਨਹੀਂ ਸੁਣੀ, ਨਾ ਹੋਈ ਹੈ ਨਾ ਕਰਨ ਦਿੱਤੀ ਹੈ, ਕਿਉਂਕਿ ਉੱਥੇ ਫੌਜਾਂ ਦੇ ਜਰਨੈਲ ਤਖਤਾਂ ਦੇ ਜਥੇਦਾਰ ਸੀਗੇ ਜਿਹੜੇ ਇਹ ਜੁਰਤ ਰੱਖਦੇ ਸੀ ਕਾਣਾ ਕਹਿਣ ਦੀ ਮਹਾਰਾਜਾ ਰਣਜੀਤ ਸਿੰਘ ਨੂੰ। ਇਹ ਤਾਂ ਹੁਣ ਉਹਨਾਂ ਦੇ ਗਾਲਾਂ ਸੁਣਨ ਨੂੰ ਰੱਖੇ ਹੋਏ ਨੇ, ਗਾਲਾਂ ਕੱਢਦੇ ਨੇ, ਇਹਨਾਂ ਨੂੰ ਕੁੱਟਦੇ ਵੀ ਨੇ ਉਹ। ਭਾਈ ਮਨਜੀਤ ਸਿੰਘ ਜਿਹੜਾ ਤੋਂ ਪਹਿਲਾਂ ਜਥੇਦਾਰ ਸੀ, ਹੁਣ ਇਹਨਾਂ ਦੀ ਇੱਕ ਨਹੀਂ ਵੱਡੀਆਂ ਲੰਮੀਆਂ ਜਿਹੜੀਆਂ ਜਿੰਨੇ ਵੀ ਜਥੇਦਾਰ ਆਏ ਨੇ ਸਾਰਿਆਂ ਨੂੰ ਜਲੀਲ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨਗੇ। ਜੇ ਸਿੱਖੋ ਤੁਸੀਂ ਨਾ ਇਕੱਠੇ ਹੋਏ। ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ, ਆਓ ਆਪਾਂ ਸਾਰੇ ਇਕੱਠੇ ਹੋ ਕੇ, ਸਾਰੀਆਂ ਸੰਪਰਦਾਵਾਂ ਇਕੱਤਰ ਹੋ ਕੇ ਇਹ ਬਾਦਲ ਦੀਆਂ ਜੜ੍ਹਾਂ ਪੱਟ ਦਈਏ, ਖਤਮ ਕਰ ਦਈਏ। ਇਹਨੂੰ ਰਾਜਨੀਤੀ ਦੇ ਵਿੱਚੋਂ ਖਤਮ ਕਰਤਾ, ਇਹਨੂੰ ਹੁਣ ਆ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਕੱਢ ਦਈਏ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਨਿਹੰਗ ਸਿੰਘ ਜਥੇਬੰਦੀਆਂ ਨੂੰ, ਹੱਲਾ ਮਾਰੋ, ਜਿੰਨੇ ਵੀ ਤਰਨੇ ਦਲ ਨੇ, ਬੁੱਢਾ ਦਲ ਹੈ, ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਵੀ ਆਓ ਆਪਾਂ ਚੱਲੀਏ ਤਖਤ ਸਾਹਿਬ ਤੇ। ਇਹਨਾਂ ਦੇ ਪਿਓ ਦਾ ਤਖਤ ਨਹੀਂ ਹੈ, ਸਾਡਾ ਤਖਤ ਹੈ ਫੌਜ ਦਾ। ਜਿਹਨੂੰ ਜੀ ਕਰਦਾ ਜਥੇਦਾਰ ਬਣਾ ਲਿਆ, ਜਿਹਨੂੰ ਜੀ ਕਰਦਾ ਲਾਹਤਾ। ਪਰ ਸਾਡੇ ਵਾਲਿਆਂ ਦੀ ਮੈਨੂੰ ਲੱਗਦਾ ਪਤਾ ਨਹੀਂ ਇਹਨਾਂ ਨੂੰ ਵੀ ਕੀ ਹੋ ਰਿਹਾ ਹੈ, ਇਹ ਵੀ ਉੱਧਰ ਨੂੰ ਤੁਰਦੇ ਕੋਈ ਨਹੀਂ, ਪਤਾ ਨਹੀਂ ਕੀ ਡਰ ਆ ਇਹਨਾਂ ਦੇ ਮਨਾਂ ਦੇ ਵਿੱਚ ਵੀ, ਇਹ ਵੀ ਡਰਦੇ ਨੇ। ਨਹੀਂ ਆਹ ਹਾਲਤ ਨਹੀਂ ਸੀ ਤਖਤਾਂ ਦੀ ਹੋਣੀ। ਉਹ ਜਿੱਥੇ ਫੌਜ ਬੈਠੀ ਹੋਵੇ ਤਖਤਾਂ ਦੀ ਆਹ ਹਾਲਤ ਹੋ ਜੇ, ਜਥੇਦਾਰੀਆਂ ਨੂੰ ਦਾਗ ਲੱਗ ਜਾਣ, ਫਿਰ ਅਸੀਂ ਬਾਣੇ ਪਾ ਕੇ ਐਵੇਂ ਤੁਰੇ ਫਿਰਦੇ ਹਾਂ ਯਾਰ। ਇਸ ਕਰਕੇ ਬੇਨਤੀ ਹੈ ਖਾਲਸਾ ਜੀ, ਆਓ ਗੁਰੂ ਦੇ ਹੁਕਮ ਤੇ ਪਹਿਰਾ ਦਈਏ, ਹੁਕਮ ਨੂੰ ਬਜਾਈਏ, ਫੇਰ ਗੱਲ ਬਣਨੀ ਹੈ।
ਨਹੀਂ ਤਾਂ ਇਹ ਲਿਫਾਫਿਆਂ ਵਾਲੇ ਜਥੇਦਾਰ ਐਂ ਜਾਂਦੇ ਰਹਿਣਗੇ ਜਲੀਲ ਹੋ ਹੋ ਕੇ। ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਆਵੇ। ਸਾਡਾ ਜਥੇਦਾਰ ਤਾਂ ਭਾਈ ਜਗਤਾਰ ਸਿੰਘ ਹਵਾਰਾ ਹੈ, ਜਿਹੜਾ ਜੇਲ੍ਹ ਦੇ ਵਿੱਚ ਹੈ। ਗੁਰਮੁਖ ਪਿਆਰ, ਜਿਸ ਦਿਨ ਉਹ ਬਾਹਰ ਆ ਗਿਆ ਤੁੱਕੀਆਂ ਕੱਢ ਦਿਆਂਗੇ ਬਾਦਲ ਕਿਆਂ ਦੀਆਂ। ਇਹ ਕੀ ਸਮਝਦੇ ਨੇ ਆਪਦੇ ਆਪ ਨੂੰ? ਜੁਰਤ ਵਾਲਾ ਹੀ ਨਹੀਂ ਕੋਈ ਹੈਗਾ ਜਥੇਦਾਰ। ਬਥੇਰਾ ਅਸੀਂ ਰੌਲਾ ਪਾਇਆ ਵੀ ਇਹਨੂੰ ਪੰਥ ਚੋਂ ਛੇਕ ਦਿਓ, ਨਹੀਂ ਤੁਹਾਨੂੰ ਕੱਢ ਦੇਣਗੇ। ਕੱਢਤੇ ਉਹਨਾਂ ਨੇ, ਇੱਕ ਗੱਲ ਨਹੀਂ ਮੰਨੀ। ਇਸ ਕਰਕੇ ਖਾਲਸਾ ਜੀ, ਆਓ ਆਪਾਂ ਇਕੱਠੇ ਹੋ ਕੇ ਆਪਾਂ ਅਕਾਲ ਤਖਤ ਮਹਾਨ ਹੈ ਪੰਥ, ਸਿੱਖ ਪੰਥ ਦੀ ਸ਼ਾਨ ਹੈ। ਸਾਰੇ ਪੰਥ ਦਰਦੀਆਂ ਨੂੰ ਅਪੀਲ ਆ ਹੱਥ ਜੋੜ ਕੇ ਕਿ ਜੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਇੱਕ ਮਹੀਨੇ ਦਾ ਸਮਾਂ ਕੇਂਦਰ ਸਰਕਾਰ ਨੂੰ ਦਿਓ। 14 ਸਾਲ ਹੋਵੇ ਇਲੈਕਸ਼ਨ ਨਹੀਂ ਹੋਈ, ਜਾਂ ਤਾਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਕਰਾ ਦਿਓ, ਨਹੀਂ ਨਰੈਣੂ ਮਹੰਤ ਤੋਂ ਜਿਵੇਂ ਗੁਰੂ ਘਰ ਛਡਾਏ ਤੇ ਬਾਦਲ ਕਿਆਂ ਤੋਂ ਕੁੱਟ-ਕੁੱਟ ਕੇ ਆਪਾਂ ਇਹਨਾਂ ਨੂੰ ਕੱਢ ਦਈਏ, ਉੱਥੇ ਖਾਲਸਾ ਪੰਥ ਬੈਠੇ। ਆਹ ਗੱਲ ਕਰੋ। ਜੇ ਸੰਪਰਦਾਵਾਂ ਦੇ ਮੁਖੀਆਂ ਨੂੰ, ਚਾਹੇ ਨਿਹੰਗ ਸਿੰਘ ਨੇ, ਚਾਹੇ ਉਹ ਟਕਸਾਲਾਂ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਜੇ ਤਾਂ ਤੁਹਾਡੇ ਵਿੱਚ ਜੁਰਤ ਹੈਗੀ ਹੈ ਤਾਂ ਤਾਂ ਉੱਠ ਕੇ ਮੂਹਰੇ ਤੁਰ ਪਓ, ਨਹੀਂ ਭਾਈ ਫਿਰ ਮਗਰ ਤਾਂ ਤੁਰੋ, ਕੋਈ ਤਾਂ ਗੱਲ ਕਰ ਲਓ, ਕਿਸੇ ਪਾਸੇ ਤਾਂ ਆ ਜਾਓ, ਆਓ ਤਾਂ ਸਹੀ। ਇਹ ਆਈ ਨਹੀਂ ਗੱਲ ਬਣਨੀ, ਇਹਨਾਂ ਨੇ ਤਾਂ ਦੁਰਦਸ਼ਾ ਤਖਤ ਸਾਹਿਬ ਦੀ ਤੇ ਜਥੇਦਾਰਾਂ ਦੀਆਂ ਕਰੀਆਂ ਹੀ ਜਾਣੀਆਂ ਨੇ। ਖਾਲਸਾ ਪੰਥ ਉੱਠੇ, ਜਾਗੇ ਤੇ ਬਾਦਲ ਕੇ ਨੂੰ ਉੱਥੋਂ ਲਾਂਭੇ ਕਰੇ, ਜਿਵੇਂ ਸਿਆਸਤ ਤੋਂ ਕੀਤਾ ਉੱਥੋਂ ਸ਼੍ਰੋਮਣੀ ਕਮੇਟੀ ਤੋਂ ਵਿੱਚ ਕਰੇ। ਇਹਨਾਂ ਨੂੰ ਘਰੇ ਬਿਠਾਉਣ ਦੀ ਕੋਈ ਲੋੜ ਨਹੀਂ। ਜਿਹੜੇ ਉਹਦੇ ਦੁੱਕੀ ਤਿੱਕੀ ਲੱਲੀ ਸੱਲੀ ਉਹਦੇ ਬਿਆਨਬਾਜ਼ੀ ਕਰਦੀ ਫਿਰਦੀ ਹੈ, ਉਹਨਾਂ ਨੇ 27 ਦਾ ਮੁੱਖ ਮੰਤਰੀ ਬਣਾ ਰੱਖਿਆ ਆਪ ਹੀ ਗੱਲਾਂ ਨਾਲ। ਉਹ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਨਰਕ ਦੇ ਵਿੱਚ ਡਿੱਗਣਗੇ ਜੋ ਕੁਛ ਇਹ ਕਰ ਰਹੇ ਨੇ। ਖਾਲਸਾ ਜੀ, ਬੇਨਤੀਆਂ ਇੰਨੀਆਂ ਪ੍ਰਵਾਨ ਕਰਿਓ, ਬਹੁਤ ਸਮਾਂ ਹੋ ਗਿਆ। ਕੋਟਾਨ ਕੋਟ ਧੰਨਵਾਦ ਸਾਰਿਆਂ ਦਾ। ਜਥੇਦਾਰ ਬਾਬਾ ਨਾਗਰ ਸਿੰਘ ਜੀ ਮਹਾਂਪੁਰਖ ਹਰੀਆਂ ਬੇਲਾਂ ਵਾਲੇ, ਉਹਨਾਂ ਦਾ ਧੰਨਵਾਦ ਹੈ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਦਰਸ਼ਨ ਦਿੱਤੇ, ਸੰਗਤਾਂ ਦੇ ਦਰਸ਼ਨ ਕਰਾਏ। ਪੱਤਰਕਾਰ ਵੀਰ ਥਲੀ ਜੀ ਦਾ ਧੰਨਵਾਦ ਹੈ। ਸਾਰੇ ਜਿੰਨੇ ਵੀ ਇੱਥੇ ਗੁਰੂ ਕੀ ਰਸੋਈ ਦੇ ਸੇਵਾਦਾਰ ਨੇ, ਸਾਰਿਆਂ ਦਾ ਧੰਨਵਾਦ ਹੈ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਇਹ ਸੇਵਾਵਾਂ ਕਰਦੇ ਰਹਿਣ। ਸਤਿਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।